ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਭਾਈ, ਇਹ ਜਿਹੜੀ ਸੰਗਤ ਬਠਿੰਡੇ ਤੋਂ ਪਟਨਾ ਸਾਹਿਬ ਜਾ ਰਹੀ ਹੈ ਤੇ ਇਹਨਾਂ ਦੇ ਨਾਲ ਸਾਡਾ ਬਹੁਤ ਪ੍ਰੇਮ, ਲਗਭਗ ਟ੍ਰੇਨ ਦੇ ਵਿੱਚ ਹੀ ਇਹ ਵੀ ਪ੍ਰੇਮ ਵੀ ਸਾਡੀਆਂ ਛੋਟੀਆਂ ਬੱਚੀਆਂ ਦੇ ਕਾਰਨ, ਕਿਉਂਕਿ ਜਿਹੜੀ ਛੋਟੀ ਬੱਚੀ ਹੈ ਦਸ ਦੀ ਹਰਨੂਰ ਕੌਰ, ਵੱਡੀ ਆਰਾਮ ਕਰ ਰਹੀ ਹੈ, ਕਿਉਂਕਿ ਇਹ ਬੱਚੀਆਂ ਦੇ ਅੰਦਰ ਮੈਂ ਪਹਿਲਾਂ ਸੰਗਤ ਨਾਲ ਗੱਲ ਕਰਦਾ ਸੀ ਵੀ ਆਪਣਾ ਬੇਗਾਨਾ ਹੈ ਨਹੀਂ ਹੈ, ਜਿਹਦੇ ਕੋਲੇ ਬਹਿੰਦੀਆਂ ਇਹਨਾਂ ਦੇ ਉਹ ਸਾਰੇ ਆਪਦੇ ਹੀ ਹੈ, ਇਹ ਉਹਨਾਂ ਦੀਆਂ ਬਣ ਜਾਂਦੀਆਂ, ਕਿਉਂਕਿ ਇਹਨਾਂ ਬੱਚੀਆਂ ਦਾ ਜਨਮ ਵੀ ਸੰਗਤ ਦੇ ਵਿੱਚ ਹੀ ਹੋਇਆ ਔਰ ਸੰਗਤਾਂ ਨੇ ਲਗਭਗ ਇਹਨਾਂ ਨੂੰ ਸੰਭਾਲਿਆ, ਪਾਲਿਆ ਸਾਰਾ ਕੁਝ। ਇਸ ਕਰਕੇ ਸੰਗਤਾਂ ਨਾਲ ਬਹੁਤ ਪ੍ਰੇਮ ਕਰਦੀਆਂ ਅਤੇ ਇਹਨਾਂ ਨਾਲ ਫਿਰ ਥੋੜ੍ਹੀ ਥੋੜ੍ਹੀ ਜਾਣਕਾਰੀ ਹੁੰਦੀ ਹੋ ਗਈ। ਅਤੇ ਇਹ ਸੰਗਤ ਸਾਡੀ ਮੰਡੀ ਕੇਸਰੀ ਸਿੰਘਪੁਰ ਤੋਂ ਹੀ ਪਿਛਲਾ ਜਿਹੜਾ ਜਿੱਥੋਂ ਇਹਨਾਂ ਦੇ ਪੇਕੇ ਹੈ, ਇਹ ਸਾਡੇ ਭੈਣ ਜੀ ਚਰਨਜੀਤ ਕੌਰ ਜੀ, ਉੱਥੇ ਸਾਡੇ ਬੱਤਰਾ ਜੀ ਨੇ। ਜਿੱਥੇ ਵੀ ਸਾਡਾ ਸਮਾਗਮ ਹੁੰਦਾ, ਜਿੱਥੇ ਵੀ ਦੀਵਾਨ ਹੋਣ, ਸਾਡੇ ਬੱਤਰਾ ਜੀ ਉਹ ਦਾਲ ਦੀ ਸੇਵਾ ਕਰਦੇ ਨੇ, ਉਹਨਾਂ ਦੇ ਬੇਟੀ ਨੇ। ਅਤੇ ਬੜੀ ਸਾਨੂੰ ਖੁਸ਼ੀ ਹੋਈ ਇਹਨਾਂ ਨੂੰ ਮਿਲ ਕੇ। ਇਹਨਾਂ ਨੇ ਸਾਡੀ ਭੈਣ ਜੀ ਉਹਨਾਂ ਨੇ ਕਲਗੀਆਂ ਵਾਲੇ ਪਾਤਸ਼ਾਹ ਬਾਰੇ ਉਹਨਾਂ ਦੇ ਪਿਆਰ ਦੇ ਵਿੱਚ ਕੁਛ ਸ਼ਬਦ ਗਾਇਨ ਕਰਨਾ ਹੈ ਜੀ। ਆਓ ਆਪ ਜੀ ਸਰਵਣ ਕਰੋ ਅਤੇ ਚੈਨਲ ਦੇ ਦੁਆਰਾ ਆਨੰਦ ਲਓ ਜੀ।
ਵਾਹੋ ਵਾਹੋ ਗੋਬਿੰਦ ਸਿੰਘ, ਆਪੇ ਗੁਰ ਚੇਲਾ ਗੋਬਿੰਦ ਸਿੰਘ। ਵਾਹੋ ਵਾਹੋ ਗੋਬਿੰਦ ਸਿੰਘ, ਆਪੇ ਗੁਰ ਚੇਲਾ ਗੋਬਿੰਦ ਸਿੰਘ। ਕਲਗੀਆਂ ਵਾਲੇ ਗੋਬਿੰਦ ਸਿੰਘ ਜੀ, ਬਾਜਾਂ ਵਾਲੇ ਗੋਬਿੰਦ ਸਿੰਘ ਜੀ। ਕਲਗੀਆਂ ਵਾਲੇ ਗੋਬਿੰਦ ਸਿੰਘ ਜੀ, ਬਾਜਾਂ ਵਾਲੇ ਗੋਬਿੰਦ ਸਿੰਘ ਜੀ। ਵਾਹੋ ਵਾਹੋ ਗੋਬਿੰਦ ਸਿੰਘ, ਆਪੇ ਗੁਰ ਚੇਲਾ ਗੋਬਿੰਦ ਸਿੰਘ। ਵਾਹੋ ਵਾਹੋ ਗੋਬਿੰਦ ਸਿੰਘ, ਆਪੇ ਗੁਰ ਚੇਲਾ ਗੋਬਿੰਦ ਸਿੰਘ। ਹਰ ਸੱਚੇ ਤਖਤ ਰਚਾਇਆ ਸਤ ਸੰਗਤ ਮੇਲਾ, ਨਾਨਕ ਨਿਰਭਉ ਨਿਰੰਕਾਰ ਵਿੱਚ ਸਿੱਧਾਂ ਖੇਲਾ। ਹਰ ਸੱਚੇ ਤਖਤ ਰਚਾਇਆ ਸਤ ਸੰਗਤ ਮੇਲਾ, ਨਾਨਕ ਨਿਰਭਉ ਨਿਰੰਕਾਰ ਵਿੱਚ ਸਿੱਧਾਂ ਖੇਲਾ। ਵਾਹੋ ਵਾਹੋ ਗੋਬਿੰਦ ਸਿੰਘ, ਆਪੇ ਗੁਰ ਚੇਲਾ ਗੋਬਿੰਦ ਸਿੰਘ। ਵਾਹੋ ਵਾਹੋ ਗੋਬਿੰਦ ਸਿੰਘ, ਆਪੇ ਗੁਰ ਚੇਲਾ ਗੋਬਿੰਦ ਸਿੰਘ। ਕਲਗੀਆਂ ਵਾਲੇ ਗੋਬਿੰਦ ਸਿੰਘ ਜੀ, ਬਾਜਾਂ ਵਾਲੇ ਗੋਬਿੰਦ ਸਿੰਘ ਜੀ, ਕਲਗੀਆਂ ਵਾਲੇ ਗੋਬਿੰਦ ਸਿੰਘ ਜੀ, ਬਾਜਾਂ ਵਾਲੇ
ਗੋਬਿੰਦ ਸਿੰਘ ਜੀ।
ਗੁਰ ਸਿਮਰ ਮਨਾਈ ਕਾਲ ਕਾ ਖੰਡੇ ਕੀ ਵੇਲਾ, ਪੀਹੋ ਪਾਹੁਲ ਖੰਡ ਤਾਰ ਹੋਏ ਜਨਮ ਸੁਹੇਲਾ। ਗੁਰ ਸਿਮਰ ਮਨਾਈ ਕਾਲ ਕਾ ਖੰਡੇ ਕੀ ਵੇਲਾ, ਪੀਹੋ ਪਾਹੁਲ ਖੰਡ ਤਾਰ ਹੋਏ ਜਨਮ ਸੁਹੇਲਾ। ਰਾਜਾਨ ਰਾਜ ਪਾਨਾਨ ਪਾਨ, ਦੇਵਾਨ ਦੇਵ ਉਪਮਾ ਮਹਾਨ। ਰਾਜਾਨ ਰਾਜ ਪਾਨਾਨ ਪਾਨ, ਦੇਵਾਨ ਦੇਵ ਉਪਮਾ ਮਹਾ। ਤੁਮ ਹੋ ਸਭ ਰਾਜਨ ਕੇ ਰਾਜਾ, ਤੁਮ ਹੋ ਸਭ ਰਾਜਨ ਕੇ ਰਾਜਾ। ਆਪੇ ਆਪ ਗਰੀਬ ਨਿਵਾਜਾ, ਆਪੇ ਆਪ ਗਰੀਬ ਨਿਵਾਜਾ, ਆਪੇ ਆਪ ਗਰੀਬ ਨਿਵਾਜਾ।
ਆਪੇ ਆਪ ਗਰੀਬ ਨਵਾਜਾ।
ਵਾਹੋ ਵਾਹੋ ਗੋਬਿੰਦ ਸਿੰਘ, ਆਪੇ ਗੁਰ ਚੇਲਾ ਗੋਬਿੰਦ ਸਿੰਘ। ਵਾਹੋ ਵਾਹੋ ਗੋਬਿੰਦ ਸਿੰਘ, ਆਪੇ ਗੁਰ ਚੇਲਾ ਗੋਬਿੰਦ ਸਿੰਘ। ਗੁਰ ਸੰਗਤ ਕੀਨੀ ਖਾਲਸਾ ਮਨਮੁਖੀ ਦੁਹੇਲਾ। ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ, ਗੁਰ ਸੰਗਤ ਕੀਨੀ ਖਾਲਸਾ ਮਨਮੁਖੀ ਦੁਹੇਲਾ। ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ। ਵਾਹੋ ਵਾਹੋ ਗੋਬਿੰਦ ਸਿੰਘ, ਆਪੇ ਗੁਰ ਚੇਲਾ ਗੋਬਿੰਦ ਸਿੰਘ। ਵਾਹੋ ਵਾਹੋ ਗੋਬਿੰਦ ਸਿੰਘ, ਆਪੇ ਗੁਰ ਚੇਲਾ ਗੋਬਿੰਦ। ਕਲਗੀਆਂ ਵਾਲੇ ਗੋਬਿੰਦ ਸਿੰਘ ਜੀ, ਬਾਜਾਂ ਵਾਲੇ ਗੋਬਿੰਦ ਸਿੰਘ ਜੀ, ਕਲਗੀਆਂ ਵਾਲੇ ਗੋਬਿੰਦ
ਸਿੰਘ ਜੀ, ਬਾਜਾਂ ਵਾਲੇ ਗੋਬਿੰਦ ਸਿੰਘ ਜੀ।
ਉਹ ਪੁੱਤਰਾਂ ਦੇ ਦਾਨੀ ਗੋਬਿੰਦ ਸਿੰਘ ਜੀ, ਸਰਬੰਸ ਦਾਨੀ ਗੋਬਿੰਦ ਸਿੰਘ ਜੀ। ਪੁੱਤਰਾਂ ਦੇ ਦਾਨੀ ਗੋਬਿੰਦ ਸਿੰਘ ਜੀ, ਸਰਬੰਸ ਦਾਨੀ ਗੋਬਿੰਦ ਸਿੰਘ ਜੀ। ਵਾਹੋ ਵਾਹੋ ਗੋਬਿੰਦ ਸਿੰਘ, ਆਪੇ ਗੁਰ ਚੇਲਾ ਗੋਬਿੰਦ ਸਿੰਘ। ਵਾਹੋ ਵਾਹੋ ਗੋਬਿੰਦ ਸਿੰਘ, ਆਪੇ ਗੁਰ ਚੇਲਾ ਗੋਬਿੰਦ ਸਿੰਘ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਹੈ ਸੰਗਤਾਂ ਦਾ ਪਿਆਰ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਨਾਲ। ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰੂ ਚੇਲਾ, ਇਹ ਸ਼ਬਦ ਗੁਰੂ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਨੇ ਜਦੋਂ ਖੰਡੇ ਬਾਟੇ ਦਾ ਅੰਮ੍ਰਿਤ ਛਕਾਇਆ ਤੇ ਸਾਧ ਸੰਗਤ ਜੀ ਭਾਈ ਗੁਰਦਾਸ ਜੀ ਨੇ ਕਿਹਾ ਵੀ ਕਲਗੀਆਂ ਵਾਲੇ ਐਸਾ ਦੁਨੀਆ ਤੇ ਪਹਿਲਾ ਰਹਿਬਰ ਹੈ, ਕਿਉਂਕਿ ਜਿੰਨੇ ਵੀ ਰਹਿਬਰ ਹੋਏ ਨੇ, ਜਿਹੜਾ ਗੁਰੂ ਹੈ ਤੇ ਉਹ ਗੁਰੂ ਰਿਹਾ, ਚੇਲਾ ਚੇਲਾ ਰਿਹਾ, ਪਰ ਪਹਿਲੇ ਰਹਿਬਰ ਕਲਗੀਆਂ ਵਾਲੇ ਨੇ ਜਿਹੜੇ ਗੁਰੂ ਵੀ ਤੇ ਚੇਲੇ ਵੀ ਆਪ ਬਣੇ। ਕਲਗੀਆਂ ਵਾਲੇ ਨੇ ਪਹਿਲਾਂ ਪੰਜ ਪਿਆਰਿਆਂ ਨੂੰ ਅੰਮ੍ਰਿਤ ਛਕਾਇਆ, ਉਦੋਂ ਬਾਅਦ ਸਾਧ ਸੰਗਤ ਜੀ ਫਿਰ ਆਪ ਪੰਜ ਪਿਆਰਿਆਂ ਤੋਂ ਚੇਲਾ ਬਣ ਕੇ ਫਿਰ ਅੰਮ੍ਰਿਤਪਾਨ ਕੀਤਾ। ਤਾਂ ਉਹ ਸੰਗਤਾਂ ਨੇ ਪਿਆਰ ਦੇ ਵਿੱਚ ਇਹ ਸ਼ਬਦ ਉਚਾਰਨ ਕੀਤਾ। ਸਾਡੀ ਸੰਗਤ ਬਠਿੰਡੇ ਤੋਂ, ਇਹ ਸਾਡੇ ਭੈਣ ਚਰਨਜੀਤ ਕੌਰ ਜੀ ਜਿਹੜੇ ਮੰਡੀ ਕੇਸਰੀ ਸਿੰਘਪੁਰ ਜਿਨ੍ਹਾਂ ਦਾ ਪੇਕਾ ਸ਼ਹਿਰ ਹੈ ਕਹਿ ਲਈਏ, ਉਹ ਇੱਥੇ ਬਠਿੰਡੇ ਵਿਆਹੇ ਹੋਏ ਨੇ। ਮੈਂ ਪਹਿਲਾਂ ਆਪ ਜੀ ਨੂੰ ਦੱਸਿਆ ਭਾਈ ਬੱਤਰਾ ਜੀ ਉਹਨਾਂ ਦੀ ਬੇਟੀ ਨੇ, ਤੇ ਉੱਥੇ ਸਾਡੇ ਉਹਨਾਂ ਟਾਈਮਾਂ ਦੇ ਵਿੱਚ ਜਦੋਂ ਸਿੱਖੀ ਬਿਲਕੁਲ ਕਹਿ ਲਈਏ ਵੀ ਖਤਮ ਹੁੰਦੀ ਜਾਂਦੀ ਸੀ ਉਸ ਸ਼ਹਿਰ ਦੇ ਵਿੱਚ, ਫਿਰ ਬਾਬਾ ਜੀਤ ਸਿੰਘ ਜੀ ਜੋ ਬੜੇ ਹੀ ਉੱਘੇ ਸੁਭਾਅ ਦੇ ਮਾਲਕ ਨੇ, ਉਹਨਾਂ ਦੇ ਵੱਲੋਂ ਹੋਰ ਗੁਰਸਿੱਖ ਸੰਗਤਾਂ ਦੇ ਵੱਲੋਂ ਰਲ ਮਿਲ ਕੇ ਛੋਟੇ ਛੋਟੇ ਬੱਚਿਆਂ ਅੰਦਰ ਸਿੱਖੀ ਦਾ ਪਿਆਰ ਪਾਇਆ ਗਿਆ। ਦਿਨ ਰਾਤ ਪ੍ਰਚਾਰ ਕਰਕੇ ਇਹ ਰੰਗਤ ਕਹਿ ਲਈਏ ਉਹਨਾਂ ਮਹਾਂਪੁਰਸ਼ਾਂ ਦੀ ਲਾਈ ਹੋਈ ਹੈ, ਤੇ ਅੱਜ ਵੀ ਸੰਗਤਾਂ ਦੇਸਾਂ ਵਿਦੇਸਾਂ ਦੇ ਵਿੱਚ ਉਹਨਾਂ ਨੂੰ ਯਾਦ ਕਰਦੀਆਂ ਨੇ। ਅੱਜ ਵੀ ਉਹਨਾਂ ਬੱਚਿਆਂ ਦੇ ਵਿੱਚ ਬਾਬਾ ਜੀ ਦੀ ਲਾਈ ਹੋਈ ਜਾਗ ਹੈ। ਗੁਰੂ ਮਹਾਰਾਜ ਕਿਰਪਾ ਕਰਨ, ਇਹ ਸੰਗਤਾਂ ਨੂੰ ਚੜ੍ਹਦੀ ਕਲਾ ਵਿੱਚ।